Kenya ਤੋਂ ਭਾਰਤ ਲਈ 12 ਟਨ ਕਣਕ ਆਈ ਤਾਂ ਲੋਕ ਇਸ ਦਾ ਮਜ਼ਾਕ ਉਡਾ ਰਹੇ ਹਨ। Kenya ਨੂੰ ਮੰਗਤਾ ਗਰੀਬ ਦੇਸ਼ ਕਿਹਾ ਜਾ ਰਿਹਾ ਹੈ। ਹੁਣ ਜ਼ਰਾ ਛੋਟਾ ਜਿਹਾ ਕਿੱਸਾ ਸੁਣੋ। ਤੁਸੀਂ ਅਮਰੀਕਾ ਬਾਰੇ ਤਾਂ ਜਾਣਦੇ ਹੀ ਹੋਵੋਗੇ। New York world trade centre ਤੇ ਉਸਾਮਾ ਬਿਨ ਲਦੇਨ ਦਾ ਵੀ ਪਤਾ ਹੋਣਾ ਤੁਹਾਨੂੰ। ਪਰ ਜੋ ਤੁਸੀਂ ਜਾਂ ਬਹੁਤਿਆਂ ਲੋਕਾਂ ਨੇ ਨਹੀਂ ਸੁਣਿਆ, ਉਹ ਹੈ ਇਨੋਸੇਨੀਆ ਪਿੰਡ, ਜੋ Kenya ਦੇ ਤੰਜ਼ਾਨੀਆ ਦੇ ਬਾਰਡਰ ਤੇ ਵਸਿਆ ਹੋਇਆ ਹੈ। ਇੱਥੋਂ ਦੇ ਮੂਲ ਲੋਕ ਮਸਾਈ ਕਹਾਉਂਦੇ ਹਨ। ਅਮਰੀਕਾ ਤੇ ਹੋਏ 9/11 ਹਮਲੇ ਬਾਰੇ ਮਸਾਈ ਲੋਕਾਂ ਨੂੰ ਕਈ ਮਹੀਨੇ ਬਾਅਦ ਪਤਾ ਲੱਗਿਆ, ਜਦੋਂ ਉਹਨਾਂ ਦੇ ਲਾਗਲੇ ਕਸਬੇ ਦੀ ਇੱਕ ਕੁੜੀ ਕਮੇਲੀ ਨਾਉਮਾ ਨੇ, ਜੋ ਕਿ ਸਟੈਨਫੋਰਡ ਯੂਨੀਵਰਸਿਟੀ ਦੇ ਵਿੱਚ ਮੈਡੀਕਲ ਦੀ ਸਟੂਡੈਂਟ ਸੀ, ਨੇ ਆ ਕੇ ਇਹ ਸਾਰਾ ਕਿੱਸਾ ਮਸਾਈ ਲੋਕਾਂ ਨੂੰ ਦੱਸਿਆ। ਕੋਈ ਬਿਲਡਿੰਗ ਇੰਨੀ ਉੱਚੀ ਹੋ ਸਕਦੀ ਹੈ ਜਿੱਥੋਂ ਕੋਈ ਡਿੱਗ ਕੇ ਕਿਸੇ ਬੰਦੇ ਦੀ ਜਾਨ ਹੀ ਚਲੀ ਜਾਵੇ? ਇਹ ਗੱਲ ਬਾਹਰਲੀ ਦੁਨੀਆ ਤੋਂ ਅਣਜਾਣ ਮਸਾਈ ਕਬੀਲੇ ਦੇ ਲੋਕ ਹੈਰਾਨ ਹੋ ਕੇ ਪੁੱਛ ਰਹੇ ਸਨ। ਫਿਰ ਵੀ ਉਹਨਾਂ ਲੋਕਾਂ ਨੇ ਅਮਰੀਕਾ ਦੇ ਦੁੱਖ ਨੂੰ ਮਹਿਸੂਸ ਕਰਦਿਆਂ ਉਸ ਸਟੂਡੈਂਟ ਬੱਚੀ ਕੋਲੋਂ ਅਮਰੀਕਾ ਦੇ ਰਾਜਦੂਤ ਵਿਲੀਅਮ ਬਰਾਂਗ ਨੂੰ ਇੱਕ ਚਿੱਠੀ ਭੇਜੀ। ਉਹ ਚਿੱਠੀ ਪੜ੍ਹ ਕੇ ਰਾਜਦੂਤ ਵਿਲੀਅਮ ਪਹਿਲਾਂ ਜਹਾਜ਼ ਰਾਹੀਂ ਅਤੇ ਫਿਰ ਟੁੱਟੀਆਂ ਫੁੱਟੀਆਂ ਸੜਕਾਂ ਦਾ ਮੀਲਾਂ ਦਾ ਸਫ਼ਰ ਤੈਅ ਕਰਦੇ ਹੋਏ ਮਸਾਈ ਕਬੀਲੇ ਕੋਲ ਪਹੁੰਚੇ। ਪਿੰਡ ਪਹੁੰਚਣ ਤੇ ਮਸਾਈ ਕਬੀਲੇ ਦੇ ਲੋਕ ਇਕੱਠੇ ਹੋਏ ਤੇ 14 ਗਾਵਾਂ ਲਿਆ ਕੇ ਰਾਜਦੂਤ ਵਿਲੀਅਮ ਦੇ ਸਾਹਮਣੇ ਖੜ੍ਹੀਆਂ ਕੀਤੀਆਂ। ਕਬੀਲੇ ਦੇ ਬਜ਼ੁਰਗ ਨੇ ਗਾਵਾਂ ਦੀ ਰੱਸੀ ਰਾਜਦੂਤ ਨੂੰ ਦਿੰਦਿਆਂ ਹੋਇਆਂ ਇੱਕ ਨਾਲ ਤਖਤੀ ਦਿੱਤੀ, ਜਿਸ ਤੇ ਲਿਖਿਆ ਸੀ, ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਅਮਰੀਕਾ ਦੇ ਨਾਲ ਹਾਂ ਤੇ ਆਪਣੇ ਵੱਲੋਂ 14 ਗਾਵਾਂ ਭੇਟ ਕਰਦੇ ਹਾਂ। ਤੁਸੀਂ ਸਹੀ ਪੜ੍ਹਿਆ, 14 ਗਾਵਾਂ ਦਾ ਦਾਨ ਲੈਣ ਲਈ ਅਮਰੀਕਾ ਦਾ ਰਾਜਦੂਤ ਹਜ਼ਾਰਾਂ ਮੀਲ ਸਫ਼ਰ ਕਰਕੇ ਛੋਟੇ ਜਿਹੇ ਪਿੰਡ 'ਚ ਅੱਪੜਿਆ ਸੀ। ਗਾਵਾਂ ਨੂੰ ਲਿਆਉਣ ਦੀ ਦਿੱਕਤ ਅਤੇ ਕਾਨੂੰਨੀ ਅੜਿੱਕੇ ਦੇ ਚਲਦਿਆਂ ਗਾਵਾਂ ਵੇਚ ਕੇ ਗਹਿਣੇ ਲੈ ਕੇ 9/11 ਦੇ ਯਾਦਗਾਰੀ ਅਜਾਇਬ ਘਰ 'ਚ ਰੱਖਣ ਦੀ ਗੱਲ ਤੋਰੀ ਗਈ। ਜਦ ਅਮਰੀਕਾ ਦੇ ਲੋਕਾਂ ਨੂੰ ਇਹ ਸਾਰਾ ਵਾਕਿਆ ਪਤਾ ਲੱਗਿਆ, ਉਹਨਾਂ ਗਹਿਣੇ ਲੈਣ ਦੀ ਜਗ੍ਹਾ ਗਾਵਾਂ ਲੈਣ ਦੀ ਗੱਲ ਬੁਲੰਦ ਕੀਤੀ। ਆਨਲਾਈਨ ਪਟੀਸ਼ਨਾਂ ਪਾਈਆਂ ਗਈਆਂ, ਅਧਿਕਾਰੀਆਂ ਨੂੰ ਈਮੇਲਾਂ ਕੀਤੀਆਂ ਗਈਆਂ। ਕਰੋੜਾਂ ਅਮਰੀਕੀ ਲੋਕਾਂ ਨੇ ਪ੍ਰੋਗਰਾਮ ਉਲੀਕ ਕੇ ਮਸਾਈ ਕਬੀਲੇ ਦੇ ਇਸ ਮਹਾਨ ਦਾਨ ਲਈ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ। ਹੁਣ ਜੇ ਉਸੇ ਦੇਸ਼ Kenya ਦੇ ਵੱਲੋਂ 12 ਟਨ ਕਣਕ ਆਈ ਹੈ ਤਾਂ ਉਸ ਨੂੰ ਕਬੂਲੋ, ਦਿਲੋਂ ਸਿਜਦਾ ਕਰੋ। ਹਿੰਦੂ ਮਤ ਮੁਤਾਬਕ ਜਦੋਂ ਭਗਵਾਨ ਰਾਮ ਨੇ ਲੰਕਾ ਲਈ ਪੁਲ ਬਣਾਇਆ ਸੀ ਤਾਂ ਕਈ ਗਲਹਿਰੀਆਂ ਨੇ ਵੀ ਨਿੱਕੇ ਨਿੱਕੇ ਵੱਟੇ ਲਿਆ ਕੇ ਉਸ ਪੁਲ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਗਲਹਿਰੀਆਂ ਦੀ ਸ਼ਰਧਾ ਨੂੰ ਵੇਖ ਕੇ ਭਗਵਾਨ ਰਾਮ ਨੇ ਵੀ ਉਸ ਨੂੰ ਕਬੂਲਿਆ। ਉਵੇਂ ਹੀ Kenya ਦੇ ਲੋਕਾਂ ਵੱਲੋਂ ਭੇਜੀ ਇਮਦਾਦ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਸੋ ਦੋਸਤੋ, ਇਹ ਤਾਂ ਸੀ ਮਸਾਈ ਕਬੀਲੇ ਦੇ ਲੋਕਾਂ ਬਾਰੇ ਕੁਝ ਛੋਟੀ ਜਿਹੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ video ਚੰਗੀ ਲੱਗੀ ਤਾਂ video ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।